ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਰਡਰ ਤੇ ਖੜ੍ਹੇ ਇੱਕ ਸਰਦਾਰ ਜੀ ਦਿੱਲੀ ਵੱਲ ਨੂੰ ਮੂੰਹ ਕਰਕੇ ਦਿੱਲੀ ਨਾਲ ਕੋਈ ਗੱਲਾਂ ਬਾਤਾਂ ਕਰ ਰਹੇ ਨੇ। ਕੀ ਗੱਲਾਂ ਕਰ ਰਹੇ ਨੇ, ਧਿਆਨ ਦੇਣਾ ਜੀ। ਹੋ ਤੈਨੂੰ ਸਮਝ ਨਾ ਆਵੇ, ਹਾਏ ਨੀ ਬੋਲੀ ਸਰਕਾਰੇ, ਤੈਨੂੰ ਸਮਝ ਨਾ ਆਵੇ, ਹਾਏ ਨੀ ਬੋਲੀ ਸਰਕਾਰੇ, ਸਾਡੇ ਬੱਚੇ ਤੇ ਵਡੇਰੇ ਨੀ ਤੈਂ ਠੰਡ 'ਚ ਬਿਠਾ ਲਏ, ਨੀ ਤੈਂ ਠੰਡ 'ਚ ਬਿਠਾ ਲਏ, ਤੈਨੂੰ ਸਮਝ ਨਾ ਆਵੇ, ਹਾਏ ਨੀ ਬੋਲੀ ਸਰਕਾਰੇ। ਉਹ ਨਾਲ ਮੇਰੇ ਬੈਠਾ ਰਿਹਾ ਏ ਮੈਨੂੰ ਘੂਰ, ਉਹ ਨਾਲ ਮੇਰੇ ਬੈਠਾ ਰਿਹਾ ਏ ਮੈਨੂੰ ਘੂਰ। ਕੀ ਦੱਸਾਂ ਸਰਦਾਰਾ, ਮੈਂ ਹਾਂ ਕਿੰਨੀ ਮਜਬੂਰ। ਹੋ 2 ਮਹੀਨੇ ਪਹਿਲਾਂ ਅਸੀਂ ਅੰਦੋਲਨ ਚਲਾਇਆ, ਤੇਰਾ ਕੋਈ ਵੀ ਆਗੂ ਸਾਨੂੰ ਮਿਲਣ ਨਾ ਆਇਆ, ਤੇਰਾ ਕੋਈ ਵੀ ਆਗੂ ਸਾਨੂੰ ਮਿਲਣ ਨਾ ਆਇਆ। ਜਦੋਂ ਬਾਰਡਰਾਂ ਤੇ ਬੈਠੇ, ਹਾਏ ਨੀ ਪੈ ਗਈ ਰੌਲੀ ਸਾਰੇ, ਹਾਏ ਨੀ ਪੈ ਗਈ ਰੌਲੀ ਸਾਰੇ, ਤੈਨੂੰ ਸਮਝ ਨਾ ਆਵੇ, ਹਾਏ ਨੀ ਬੋਲੀ ਸਰਕਾਰੇ। ਹੋ ਮੈਨੂੰ ਦੱਸਿਆ ਕਿਸੇ ਨੇ, ਇਹ ਤਾਂ ਐਵੇਂ ਰੌਲਾ ਪਾਉਂਦੇ, ਪੱਲੇ ਕੱਖ ਨਹੀਂ ਇਹਨਾਂ ਦੇ, ਖਾਲੀ ਪੀਪਾ ਖੜਕਾਉਂਦੇ, ਪੱਲੇ ਕੱਖ ਨਹੀਂ ਇਹਨਾਂ ਦੇ, ਖਾਲੀ ਪੀਪਾ ਖੜਕਾਉਂਦੇ। ਪਰ ਪਤਾ ਨਹੀਂ ਸੀ ਮੈਨੂੰ ਆਉਂਗੇ ਇੰਨੀ ਦੂਰ, ਹਾਏ ਆਉਂਗੇ ਇੰਨੀ ਦੂਰ। ਕੀ ਦੱਸਾਂ ਸਰਦਾਰਾ, ਮੈਂ ਹਾਂ ਕਿੰਨੀ ਮਜਬੂਰ। ਹੋ ਪਈ ਦੁਨੀਆ ਏ ਜਾਗ, ਹੁਣ ਧੱਕਾ ਨਹੀਂ ਓ ਸਹਿਣਾ। ਹੋ ਪਈ ਦੁਨੀਆ ਏ ਜਾਗ, ਹੁਣ ਧੱਕਾ ਨਹੀਂ ਓ ਸਹਿਣਾ। ਸਾਰੀ ਗਲਤੀ ਹੈ ਤੇਰੀ, ਤੈਨੂੰ ਮੰਨਣਾ ਹੀ ਪੈਣਾ। ਹੋ ਤੈਨੂੰ ਪਤਾ ਉਦੋਂ ਲੱਗੂ ਜਦੋਂ ਲੋਕ ਪੈ ਗਏ ਭਾਰੇ, ਹਾਏ ਨੀ ਲੋਕ ਪੈ ਗਏ ਭਾਰੇ। ਤੈਨੂੰ ਸਮਝ ਨਾ ਆਵੇ, ਹਾਏ ਨੀ ਬੋਲੀ ਸਰਕਾਰੇ। ਹੋ ਜਦੋਂ ਕਰਾਂ ਮੈਂ ਸਲਾਮ, ਉਹ ਵਿੱਚ ਜਾਂਦਾ ਆ, ਕੀ ਕਰਾਂ ਦੱਸ ਮੈਨੂੰ, ਉਹ ਰਿਹਾ ਹੈ ਡਰਾ। ਕਹਿੰਦਾ ਜੇ ਤੂੰ ਪਿੱਛੇ ਮੁੜੀ, ਤੈਨੂੰ ਸਿੱਟਾਂਗੇ ਜ਼ਰੂਰ, ਕਹਿੰਦਾ ਸਿੱਟਾਂਗੇ ਜ਼ਰੂਰ। ਕੀ ਦੱਸਾਂ ਸਰਦਾਰਾ, ਮੈਂ ਹਾਂ ਕਿੰਨੀ ਮਜਬੂਰ।
ਹੋਏ ਉਹਨੂੰ ਭੁੱਲਿਆ ਨਹੀਂ ਕਹਿੰਦੇ ਜਿਹੜਾ ਸ਼ਾਮੀਂ ਘਰ ਆਵੇ, ਜੇ ਡਿੱਗ ਜਾਣ ਬੇਰ ਚੁੱਕ ਝੋਲੀ ਵਿੱਚ ਪਾਵੇ। ਹੋ ਜੇ ਡਿੱਗ ਜਾਣ ਬੇਰ ਚੁੱਕ ਝੋਲੀ ਵਿੱਚ ਪਾਵੇ। ਹੋ ਜੇ ਤੂੰ ਛੱਡ ਦੇਵੇਂ ਜਿੱਦ, ਕਰੂੰ ਗੁਨਾਹ ਮਾਫ਼ ਸਾਰੇ, ਹਾਏ ਨੀ ਗੁਨਾਹ ਮਾਫ਼ ਸਾਰੇ। ਤੈਨੂੰ ਸਮਝ ਨਾ ਆਵੇ, ਹਾਏ ਨੀ ਬੋਲੀ ਸਰਕਾਰੇ। ਮੈਂ ਤਾਂ ਫਸ ਗਈ ਹਾਂ ਗੱਬੇ, ਹੁਣ ਕਿਹੜੇ ਪਾਸੇ ਜਾਵਾਂ? ਮੇਰਾ ਮਨ ਮੈਨੂੰ ਕਹਿੰਦਾ ਜਾ ਕੇ ਭੁੱਲਾਂ ਬਖਸ਼ਾਵਾਂ। ਖਾਲੀ ਆਏ ਇੱਥੋਂ ਕਿਹੜੀ ਗੱਲ ਦਾ ਗਰੂਰ, ਹਾਏ ਵੇ ਗੱਲ ਦਾ ਗਰੂਰ। ਕੀ ਦੱਸਾਂ ਸਰਦਾਰਾ, ਮੈਂ ਹਾਂ ਕਿੰਨੀ ਮਜਬੂਰ। ਕੀ ਦੱਸਾਂ ਸਰਦਾਰਾ, ਮੈਂ ਹਾਂ ਕਿੰਨੀ ਮਜਬੂਰ। ਤੈਨੂੰ ਸਮਝ ਨਾ ਆਵੇ, ਹਾਏ ਨੀ ਬੋਲੀ ਸਰਕਾਰੇ। ਸੁਣਨ ਵਾਲੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।